ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਗੱਲ ਕਰਾਂਗੇ Punjab State Dear ਦੋ ਸੌ Monthly Lottery ਦੇ ਰਿਜ਼ਲਟ ਬਾਰੇ। ਰਿਜ਼ਲਟ ਆ ਚੁੱਕਾ ਹੈ, ਤੁਹਾਨੂੰ ਮੈਂ ਦੱਸਦਾ ਹੁਣ ਤੁਸੀਂ ਰਿਜ਼ਲਟ ਕਿੱਦਾਂ ਮਿਲਾਉਣਾ। ਸਭ ਤੋਂ ਪਹਿਲਾਂ ਤੁਸੀਂ ਡੇਟ ਚੈੱਕ ਕਰਨੀ ਹੈ, ਕਿੰਨੀ ਤਰੀਕ ਦਾ ਡਰਾ ਸੀਗਾ। ਇਹ ਸੱਤ ਫਰਵਰੀ ਦਾ ਡਰਾ ਸੀਗਾ, ਸ਼ਾਮ ਛੇ ਵਜੇ ਡਰਾ ਨਿਕਲਣਾ ਸੀਗਾ। ਦੋ ਸੌ ਰੁਪਏ ਦੀ ਟਿਕਟ ਸੀਗੀ ਤੇ ਪੰਜ ਲੱਖ ਦੀ ਸਕੀਮ ਹੁੰਦੀ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਦੇਖਣਾ ਇਹਦੇ ਵਿੱਚ ਟਿਕਟਾਂ ਕਿੰਨੀਆਂ। ਪੰਜ ਲੱਖ ਦੀ ਸਕੀਮ ਸੀਗੀ। ਪਹਿਲਾ ਪ੍ਰਾਈਜ਼ ਸੀਗਾ ਗਰੰਟਡ, ਯਾਨੀ ਵਿਕੀਆਂ ਹੋਈਆਂ ਟਿਕਟਾਂ ਵਿੱਚੋਂ ਕੱਢਿਆ ਜਾਣਾ ਸੀਗਾ। ਪਹਿਲਾ ਪ੍ਰਾਈਜ਼ ਇਹਦੇ ਵਿੱਚ ਆਇਆ ਪੰਜ ਸੌ ਬਵੰਜਾ ਸੱਤ ਸੌ ਅਠਾਨਵੇਂ ਨੰਬਰ ਤੇ, ਇਹ ਅੰਮ੍ਰਿਤਸਰ ਵਿੱਚ ਲੱਗਾ ਪਹਿਲਾ ਪ੍ਰਾਈਜ਼। ਦੂਸਰਾ ਪ੍ਰਾਈਜ਼ ਸੀਗਾ ਜੀ ਦਸ ਲੱਖ ਰੁਪਏ ਦਾ, ਇਹ ਲੱਗਾ ਅੱਠ ਸੌ ਚਾਰ ਅੱਠ ਸੌ ਤਰਵੰਜਾ ਨੰਬਰ ਤੇ, ਇਹ ਲੁਧਿਆਣੇ ਲੱਗਾ। ਤੀਸਰਾ ਇਨਾਮ ਸੀਗਾ ਜੀ ਪੰਜ ਲੱਖ ਰੁਪਏ ਦਾ, ਇਹ ਲੱਗਾ ਪੰਜ ਸੌ ਤੇਤੀ ਛੇ ਸੌ ਅਠੱਤੀ ਨੰਬਰ ਤੇ, ਇਹ ਲੱਗਾ ਜੀ ਗਾਂਧੀ ਬ੍ਰਦਰ ਵਾਲਿਆਂ ਦੇ। ਫੇਰ ਸੀਗੇ ਜੀ ਛੋਟੇ ਪ੍ਰਾਈਜ਼। ਇੱਥੇ ਤੁਸੀਂ ਲੋਟਰੀ ਸਿਰਫ ਪੰਜ ਨੰਬਰ ਮੈਚ ਕਰਨੇ, ਮੋਹਰਲਾ ਨੰਬਰ ਛੱਡ ਦੇਣਾ ਸਿਰਫ ਵਿੱਚ। ਇਹ ਪੰਜਾਹ ਪ੍ਰਾਈਜ਼ ਸੀਗੇ ਮੇਰੇ ਹਿਸਾਬ ਨਾਲ ਜਿਹੜੇ ਨੌ ਹਜ਼ਾਰ ਦੇ ਪ੍ਰਾਈਜ਼ ਸੀਗੇ। ਫਿਰ ਹੈਗਾ ਜੀ ਅੱਠ ਹਜ਼ਾਰ ਦਾ ਪ੍ਰਾਈਜ਼। ਇੱਥੇ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ, ਮੋਹਰਲੇ ਦੋ ਨੰਬਰ ਛੱਡ ਦੇਣੇ। ਪੰਜਾਹ ਤੋਂ ਲੈ ਕੇ ਨੜਿਨਵੇਂ ਤੱਕ ਜਿਹੜਾ ਮਰਜ਼ੀ ਨੰਬਰ ਹੋਵੇ ਤੁਸੀਂ ਉਹ ਛੱਡ ਦੇਣਾ, ਮੋਹਰਲੇ ਦੋ ਨੰਬਰ। ਪਿਛਲੇ ਤੁਸੀਂ ਲੋਟਰੀ ਚਾਰ ਨੰਬਰ ਮੈਚ ਕਰਨੇ ਆ। ਇਹ ਸੀਗਾ ਜੀ ਬੱਤੀ ਜ਼ੀਰੋ ਅੱਠ 'ਤੇ ਲੱਗਾ। ਫਿਰ ਤੁਸੀਂ ਕਰਨਾ ਅਠੱਤੀ ਛੱਬੀ। ਫਿਰ ਆ ਗਿਆ ਛੇ ਹਜ਼ਾਰ ਰੁਪਏ ਦਾ ਪ੍ਰਾਈਜ਼। ਇੱਥੇ ਵੀ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ, ਇਕਵੰਜਾ ਸਤਾਸੀ ਬਹੱਤਰ ਜ਼ੀਰੋ ਤਿੰਨ। ਫਿਰ ਆ ਗਿਆ ਚਾਰ ਹਜ਼ਾਰ ਦਾ ਪ੍ਰਾਈਜ਼। ਇੱਥੇ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ, ਮੋਹਰਲੇ ਦੋ ਨੰਬਰ ਛੱਡ ਦੇਣੇ ਆ। ਫਿਰ ਆ ਗਿਆ ਜੀ ਦੋ ਹਜ਼ਾਰ ਰੁਪਏ ਦਾ ਇਨਾਮ। ਇੱਥੇ ਵੀ ਤੁਸੀਂ ਲੋਟਰੀ ਸਿਰਫ ਚਾਰ ਨੰਬਰ ਮੈਚ ਕਰਨੇ ਆ, ਜ਼ੀਰੋ ਦੋ ਸੌ ਬਵੰਜਾ ਪੰਦਰਾਂ ਛਿਆਸੀ ਬੱਤੀ ਤਿਹੱਤਰ ਅਠਤਾਲੀ ਸੱਤਰ ਤਰਿਆਨਵੇਂ ਸੋਲਾਂ। ਅਤੇ ਪਹਿਲਾ ਪ੍ਰਾਈਜ਼ ਜਿਹੜਾ ਆ ਉਹ ਅੰਮ੍ਰਿਤਸਰ ਵਿੱਚ ਲੱਗਾ। ਤੁਹਾਨੂੰ ਪਤਾ ਪੰਜਾਬ ਸਰਕਾਰ ਦੀ ਜਿਹੜੀ ਲੋਟਰੀ ਹੁੰਦੀ ਹੈ, ਪਹਿਲਾ ਪ੍ਰਾਈਜ਼ ਗਰੰਟਡ ਕੱਢਦੀ ਹੁੰਦੀ ਆ। ਹੁਣ ਅਗਲਾ ਡਰਾ ਜਿਹੜਾ ਆ ਉਹ ਤਿੰਨ ਮਾਰਚ ਨੂੰ ਨਿਕਲਣ ਜਾ ਰਿਹਾ। ਸੇਮ ਸਕੀਮ ਆ, ਪੰਜ ਲੱਖ ਟਿਕਟਾਂ 'ਚੋਂ ਇਨਾਮ ਨਿਕਲਣਾ, ਪਹਿਲਾ ਪ੍ਰਾਈਜ਼ ਗਰੰਟਡ ਆ, ਜਿਹੜੀ ਵਿਕੀਆਂ ਟਿਕਟਾਂ 'ਚੋਂ ਆਉਣਾ ਪਹਿਲਾ ਪ੍ਰਾਈਜ਼। ਸਰਕਾਰ ਦੀ ਦੋ ਲੱਖ ਵਿਕੇ, ਸਰਕਾਰ ਦੀ ਪੰਜ ਲੱਖ ਟਿਕਟ ਵਿਕੇ, ਪਹਿਲਾ ਪ੍ਰਾਈਜ਼ ਵਿਕੀਆਂ ਟਿਕਟਾਂ ਵਿੱਚੋਂ ਕੱਢਿਆ ਜਾਣਾ। ਦੂਸਰਾ ਇਨਾਮ ਦਸ ਲੱਖ ਦਾ, ਤੀਸਰਾ ਪੰਜ ਲੱਖ ਦਾ, ਸੇਮ ਸਕੀਮ ਆ। ਅਤੇ ਐਂਡਲਾ ਪ੍ਰਾਈਜ਼ ਜਿਹੜਾ ਸੀਗਾ ਉਹ ਤਿੰਨ ਸੌ ਰੁਪਏ ਦਾ ਸੀਗਾ। ਇੱਥੇ ਵੀ ਤੁਸੀਂ ਲੋਟਰੀ ਦੇ ਸਿਰਫ ਚਾਰ ਨੰਬਰ ਮੈਚ ਕਰਨੇ ਆ। ਸਭ ਤੋਂ ਪਹਿਲਾਂ ਤੁਸੀਂ ਲੋਟਰੀ ਹਮੇਸ਼ਾ ਦੁਕਾਨ ਤੋਂ ਖਰੀਦਣੀ ਆ ਅਤੇ ਟਿਕਟ ਨੂੰ ਸੰਭਾਲ ਕੇ ਜ਼ਰੂਰ ਰੱਖਿਆ ਕਰੋ, ਕਿਉਂਕਿ ਪ੍ਰਾਈਜ਼ ਜਿਹੜਾ ਛੋਟਾ ਹੋਵੇ ਚਾਹੇ ਬੜਾ ਆ, ਜਦੋਂ ਤੁਸੀਂ ਸਰਕਾਰ ਨੂੰ ਟਿਕਟ ਜਮ੍ਹਾਂ ਕਰਾਉਣੀ, ਪ੍ਰਾਈਜ਼ ਤੁਹਾਨੂੰ ਤਦੇ ਮਿਲਣੇ ਆ। ਤੀਹ ਦਿਨਾਂ ਦੇ ਅੰਦਰ ਅੰਦਰ ਤੁਸੀਂ ਪੈਸੇ ਲੈਣੇ ਹੁੰਦੇ ਆ, ਪਹਿਲਾ, ਦੂਸਰਾ, ਤੀਸਰਾ ਪ੍ਰਾਈਜ਼, ਇਹ ਟੈਕਸ ਕੱਟ ਕੇ ਤੁਹਾਨੂੰ ਪੈਸੇ ਮਿਲਣੇ ਆ। ਠੀਕ ਹੈ ਜੀ, ਤੀਹ ਦਿਨਾਂ ਦੇ ਅੰਦਰ ਤੁਸੀਂ ਟਿਕਟ ਜਮ੍ਹਾਂ ਕਰਾਉਣੀ ਹੁੰਦੀ ਸਰਕਾਰ ਨੂੰ, ਚਾਹੇ ਛੋਟਾ ਪ੍ਰਾਈਜ਼ ਹੈ ਚਾਹੇ ਬੜਾ। ਅੱਜ ਦੇਖੋ ਨੌ ਹਜ਼ਾਰ ਦਾ ਪ੍ਰਾਈਜ਼ ਹੈ, ਤੁਸੀਂ ਸੇਲਰ ਨੂੰ ਟਿਕਟ ਦੇਣੀ ਆ ਅਤੇ ਸੇਲਰ ਨੇ ਤੁਹਾਨੂੰ ਉਹਦੇ ਵੇਲੇ ਪੈਸੇ ਦੇ ਦੇਣੇ ਨੌ ਹਜ਼ਾਰ ਰੁਪਈਆ। ਸੇਲਰ ਤੁਹਾਡੇ ਇਨਾਮ ਦੀ ਕੋਈ ਵੀ ਕਟੌਤੀ ਨਹੀਂ ਕਰ ਸਕਦਾ, ਚਾਹੇ ਅੱਠ ਹਜ਼ਾਰ ਦਾ ਲੱਗੇ, ਚਾਹੇ ਛੇ ਹਜ਼ਾਰ ਦਾ, ਚਾਹੇ ਚਾਰ ਹਜ਼ਾਰ ਦਾ, ਚਾਹੇ ਦੋ ਹਜ਼ਾਰ ਦਾ, ਚਾਹੇ ਤਿੰਨ ਸੌ ਰੁਪਏ ਦਾ ਇਨਾਮ ਲੱਗੇ। ਸੇਲਰ ਨੂੰ ਤੁਸੀਂ ਟਿਕਟ ਦੇਣੀ ਆ ਅਤੇ ਸੇਲਰ ਨੇ ਤੁਹਾਨੂੰ ਉਹਦੇ ਵੇਲੇ ਪ੍ਰਾਈਜ਼ ਦੇ ਦੇਣਾ ਆ। ਬਾਕੀ ਜਿਹੜੇ ਬੜੇ ਤਿੰਨ ਪ੍ਰਾਈਜ਼ ਹੁੰਦੇ ਆ, ਉਹਦੇ ਤੋਂ ਟੈਕਸ ਕੱਟ ਕੇ ਤੁਹਾਨੂੰ ਸਰਕਾਰ ਨੇ ਪੈਸੇ ਦੇਣੇ ਹੁੰਦੇ ਆ, ਕਿਉਂਕਿ ਤੁਹਾਡਾ ਬੈਂਕ ਖਾਤਾ ਸਾਰਾ ਕੁਛ ਲੱਗਣਾ ਹੁੰਦਾ ਆ। ਅਤੇ ਬਾਕੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਕਿਸੇ ਨੂੰ ਰਿਜ਼ਲਟ ਚਾਹੀਦਾ ਹੁੰਦਾ ਉਹ ਵੀ ਤੁਸੀਂ ਦੱਸ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਤੁਹਾਨੂੰ ਮੈਂ ਦੱਸ ਦਿਆ ਕਰੂੰਗਾ ਤੁਹਾਡਾ ਕਿਹੜਾ ਪ੍ਰਾਈਜ਼ ਲੱਗਾ, ਕਿਹੜਾ ਨਹੀਂ ਲੱਗਾ। ਅਤੇ ਬਾਕੀ ਮੈਂ YouTube 'ਤੇ ਅਪਲੋਡ ਕਰਦਾ ਰਹਿੰਦਾ ਹੁੰਦਾ ਵੀਡੀਓ, ਅਤੇ ਤੁਸੀਂ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਬਾਕੀ ਆਪਾਂ ਫੋਟੋ ਵੀ ਅਪਲੋਡ ਕਰ ਦਿੰਦੇ ਹੁੰਦੇ ਹਾਂ ਜਿਹੜਾ ਰਿਜ਼ਲਟ ਹੁੰਦਾ ਆ, ਇਹ ਅਸਲੀ ਰਿਜ਼ਲਟ ਆ। ਠੀਕ ਹੈ ਜੀ, ਬਾਕੀ ਕਈ ਵੇਲੇ ਲੋਟਰੀ ਥੋੜ੍ਹੀ ਜਿਹੀ ਲੇਟ ਹੋ ਜਾਂਦੀ ਹੈ। ਛੇ ਵਜੇ ਡਰਾ ਹੁੰਦਾ ਤੇ ਸੱਤ ਕੁ ਵਜੇ ਪਬਲਿਸ਼ ਹੋ ਜਾਂਦਾ ਹੁੰਦਾ। ਹੁਣ ਇਹਦਾ ਡਰਾ ਜਿਹੜਾ ਛੇ ਵਜੇ ਆ, ਸੱਤ ਕੁ ਵਜੇ ਪਬਲਿਸ਼ ਹੋ ਜਾਂਦਾ ਹੈ। ਇਹ ਅਗਲਾ ਡਰਾ ਆ, ਮਾਰਚ ਨੂੰ ਨਿਕਲਣਾ ਇਹਦਾ ਡਰਾ ਜਿਹੜਾ ਆ। ਤੇ ਬਾਕੀ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਰਿਜ਼ਲਟ ਜਿਹੜਾ ਤੁਹਾਨੂੰ ਸਾਡੇ YouTube channel ਤੇ ਮਿਲ ਜਾਣਾ। ਧੰਨਵਾਦ।